ਸ਼ਹੀਦ ਉਧਮ ਸਿੰਘ ਅਮਰ ਰਹੇ! ਸ਼ਹੀਦ ਉਧਮ ਸਿੰਘ ਅਮਰ ਰਹੇ! ਸ਼ਹੀਦ ਉਧਮ ਸਿੰਘ ਅਮਰ ਰਹੇ! ਜਲਿਆਂਵਾਲੇ ਬਾਗ ਕੇ ਸ਼ਹੀਦ ਅਮਰ ਰਹੇ! ਜਲਿਆਂਵਾਲੇ ਬਾਗ ਕੇ ਸ਼ਹੀਦ ਅਮਰ ਰਹੇ! ਸ਼ਹੀਦ ਉਧਮ ਸਿੰਘ ਅਮਰ ਰਹੇ! ਸ਼ਹੀਦ ਉਧਮ ਸਿੰਘ।
ਸ਼ਹੀਦ ਉਧਮ ਸਿੰਘ ਜਲਿਆਂਵਾਲੇ ਬਾਗ ਕੇ ਸ਼ਹੀਦ।
ਅਮਰ ਰਹੇ! ਸ਼ਹੀਦ ਉਧਮ ਸਿੰਘ ਅਮਰ ਰਹੇ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਸੈਣੀ, ਜਨਰਲ ਸੈਕਟਰੀ ਪੰਜਾਬ, ਆਲ ਇੰਡੀਆ ਐਂਟੀ ਟੈਰਰਿਸਟ ਫਰੰਟ। ਅੱਜ ਅਸੀਂ ਉਹ ਦੇਸ਼ ਦੇ ਮਹਾਨ ਸਪੂਤ ਸ਼ਹੀਦ ਉਧਮ ਸਿੰਘ ਦੇ ਜਨਮ ਦਿਨ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਉਹ ਸਾਡੇ ਦੇਸ਼ ਦਾ ਉਹ ਯੋਧਾ ਸੀ ਜਿਹਨੇ ਜਲਿਆਂਵਾਲੇ ਬਾਗ ਦਾ ਬਦਲਾ ਜਨਰਲ ਅਡਵਾਇਰ ਕੋਲ ਲਿੱਤਾ। 1919 ਵਿਸਾਖੀ ਵਾਲਾ ਦਿਨ ਹਮੇਸ਼ਾ ਹੀ ਹਿੰਦੁਸਤਾਨੀ ਪੰਜਾਬੀ ਯਾਦ ਰੱਖਣਗੇ, ਕਿਉਂਕਿ ਦਿਨ ਨਹੀਂ ਉਹ ਭੁਲਾਇਆ ਜਾ ਸਕਦਾ, ਕਿਉਂਕਿ ਬੇਗੁਨਾਹ ਸਾਡੇ ਪੰਜਾਬੀ ਹਿੰਦੁਸਤਾਨੀਆਂ ਨੂੰ ਮਾਰਿਆ ਗਿਆ ਜਲਿਆਂਵਾਲੇ ਬਾਗ ਦੇ। ਉਹਨਾਂ ਨੇ ਬਦਲਾ ਲੈ ਕੇ ਹਿੰਦੁਸਤਾਨੀਆਂ ਦੇ ਕਲੇਜੇ ਠੰਡ ਪਾਈ। ਉੱਥੇ ਹੀ ਅੱਜ ਸਾਡੇ ਪੰਜਾਬ ਦੇ ਵਿੱਚ ਫਿਰ ਅੱਤਵਾਦੀਆਂ ਸ਼ਕਤੀਆਂ, ਪਹਿਲਾਂ ਪਾਕਿਸਤਾਨ ਨਸ਼ਾ ਭੇਜ ਕੇ, ਆਈਐਸਆਈ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਘਰ ਘਰ ਨਸ਼ਾ ਭੇਜਤਾ ਇਹਨਾਂ ਨੇ। ਉਹ ਨਸ਼ੇ ਦੇ ਸੌਦਾਗਰਾਂ ਨੇ, ਬੇੜਾ ਗਰਕ ਹੋਵੇ ਇਹਨਾਂ ਲੋਕਾਂ ਦਾ, ਜਿਨ੍ਹਾਂ ਨੇ ਲੋਕਾਂ ਦੇ ਨੌਜਵਾਨ, ਤੁਸੀਂ ਟੀਵੀ ਚੈਨਲ ਲਾ ਕੇ ਵੇਖੋ, ਕੋਈ ਨਾ ਕੋਈ ਰੋਜ਼ ਰੋਜ਼ਾਨਾ ਮੌਤ ਵੇਖ ਕੇ ਆਪਣਾ ਕਲੇਜਾ ਕੰਬਦਾ। ਅੱਤਵਾਦ ਦੇ ਦੌਰ ਤੇ ਇਹ ਚੀਜ਼ਾਂ ਵੇਖਣੀਆਂ ਸੀ, ਕੋਈ ਫਲਾਣੀ ਜਗ੍ਹਾ ਗੋਲੀ ਮਾਰਤੀ, ਸ਼ਹੀਦ ਕਰਤਾ ਕਦੀ ਕਿਤੇ। ਅੱਜ ਨਸ਼ੇ ਨਾਲ ਮਾਰ ਰਹੇ। ਅਸੀਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਕੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਇਹਨਾਂ ਦੇਸ਼ ਧਰੋਹੀ ਤਾਕਤਾਂ ਨੂੰ ਬਖਸ਼ਿਆ ਨਹੀਂ ਜਾਏਗਾ, ਚਾਹੇ ਪਾਕਿਸਤਾਨ ਹੋਵੇ। ਅਸੀਂ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਕੋ ਮੰਗ ਹੈ, ਪਾਕਿਸਤਾਨ ਤੇ ਕੜੀ ਕਾਰਵਾਈ ਕੀਤੀ ਜਾਏ। ਜੈ ਹਿੰਦ, ਜੈ ਭਾਰਤ।
ਮੈਂ ਸਾਹਿਬ ਸਿੰਘ ਔਰ secretary ਆਲ ਇੰਡੀਆ ਐਂਟੀ terror front. ਅੱਜ ਅਸੀਂ ਸ਼ਹੀਦ ਉਧਮ ਸਿੰਘ ਜੀ ਦਾ ਜਨਮ ਦਿਨ ਨੂੰ ਸਮਰਪਿਤ ਸ਼ਰਧਾਂਜਲੀ ਸਮਾਰੋਹ ਕਰ ਰਹੇ ਹਾਂ ਔਰ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਸਾਡੇ ਸਾਰੇ ਅਹੁਦੇਦਾਰ ਤੇ ਮੈਂਬਰ ਸ਼ਾਮਲ ਹੋਏ ਨੇ। ਔਰ ਅੱਜ ਅਸੀਂ ਸਰਕਾਰਾਂ ਕੋਲ ਇਸ ਦਿਨ ਤੇ ਮੰਗ ਕਰਦੇ ਹਾਂ ਵੀ ਜਿਹੜਾ ਨਸ਼ਾ, ਗੈਂਗਸਟਰਵਾਦ ਆ, ਉਹਨਾਂ ਨੂੰ ਖਤਮ ਕਰਨਾ ਚਾਹੀਦਾ। ਔਰ ਜਿਸ ਤਰ੍ਹਾਂ ਐਨਕਾਊਂਟਰ ਕਰਕੇ ਟੈਰਰਿਸਟ ਮਾਰੇ ਨੇ, ਉਸੇ ਤਰ੍ਹਾਂ ਜਿਹੜੇ ਦੂਸਰੇ ਦੋਸ਼ੀ ਵੀ ਆ, ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਜੋ ਸਜ਼ਾ ਬਣਦੀ ਕੋਰਟ ਵੱਲੋਂ ਦਵਾਈ ਜਾਵੇ ਔਰ ਸਾਡੇ ਪੰਜਾਬ ਦੇਸ਼ ਦੇ ਅੰਦਰ ਅਮਨ ਸ਼ਾਂਤੀ ਬਰਕਰਾਰ ਰਵੇ। ਔਰ ਅੱਜ ਸ਼ਹੀਦ ਉਧਮ ਸਿੰਘ ਜੀ ਦੇ ਜਨਮ ਤੇ ਸ਼ਰਧਾਂਜਲੀ ਸਮਾਰੋਹ ਕੀਤਾ ਔਰ ਜਿਹੜੇ ਮੈਂਬਰ ਤੇ ਅਹੁਦੇਦਾਰ ਸ਼ਾਮਲ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਪਰਮਜੀਤ ਸਿੰਘ ਆਸ਼ਟ ਹੈ, ਵਾਈਸ ਪ੍ਰੈਜ਼ੀਡੈਂਟ ਪੰਜਾਬ।
ਅੱਜ ਅਸੀਂ ਸ਼ਹੀਦ ਉਧਮ ਸਿੰਘ ਜੀ ਦਾ ਜਨਮ ਸਮਾਰੋਹ ਮਨਾ ਰਹੇ ਹਾਂ ਔਰ ਅੱਜ ਦੇ ਦਿਨ ਸਾਡੇ ਐਂਟੀ ਟੈਰਰਿਸਟ ਫਰੰਟ ਨੇ ਇਹ ਪ੍ਰਣ ਕੀਤਾ ਕਿ ਅਸੀਂ ਜਗ੍ਹਾ ਜਗ੍ਹਾ, ਘਰ ਘਰ ਜਾ ਕੇ ਅਸੀਂ ਇਹ ਮੁਹਿੰਮ ਚਲਾਵਾਂਗੇ ਕਿ ਲੋਕਾਂ ਨੂੰ ਵਿੱਚ, ਨੌਜਵਾਨਾਂ ਦੇ ਵਿੱਚ ਇੱਕ ਇਹ ਜਾ ਕੇ ਇੱਕ ਉਤਸ਼ਾਹ ਭਰਾਂਗੇ ਵੀ ਸ਼ਹੀਦ ਉਧਮ ਸਿੰਘ ਨੇ ਦੇਖੋ ਪੰਜਾਬ ਦੇ ਆਪਣੇ ਲੋਕਾਂ ਦੇ ਖਾਤਰ ਜਲਿਆਂ ਵਾਲੇ ਬਾਗ ਦਾ ਬਦਲਾ ਲੈਣ ਵਾਸਤੇ ਲੰਡਨ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਗੋਲੀਆਂ ਦੇ ਨਾਲ ਭੁੰਨਿਆ। ਇੱਕ ਮੈਸੇਜ ਦਿੱਤਾ ਸੀ ਕਿ ਜਿਹੜਾ ਸਾਡੇ ਪੰਜਾਬ ਹਿੰਦੁਸਤਾਨ ਦੇ ਵਿੱਚ ਜਿਹੜਾ ਵੀ ਸਾਡੇ ਅੱਖ ਕਰੇਗਾ, ਉਹਨੂੰ ਅਸੀਂ ਛੱਡਾਂਗੇ ਨਹੀਂ। ਉਹਨਾਂ ਨੇ ਜੋ ਬਦਲਾ ਲਿਆ, ਉਹ ਸਾਨੂੰ ਅੱਜ ਵੀ ਉਹਨਾਂ ਦੇ ਨਾਂ ਦੇ ਉੱਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਸ਼ਹੀਦ ਉਧਮ ਸਿੰਘ ਨਗਰ ਅੱਜ ਬੜਾ ਤਗੜਾ ਨਗਰ ਆ, ਜਿਹੜਾ ਉਹਨਾਂ ਦੇ ਨਾਂ ਤੇ ਰੱਖਿਆ ਗਿਆ ਔਰ ਨੌਜਵਾਨ ਉਹਨਾਂ ਦੇ ਨਾਂ ਤੇ ਬਹੁਤ ਜ਼ਿਆਦਾ ਬਾਕੀ ਫੇਮਸ ਹੋਇਆ ਸ਼ਹੀਦ ਉਧਮ ਸਿੰਘ ਜੀ। ਅਸੀਂ ਤਾਂ ਇਹੋ ਬੇਨਤੀ ਕਰਾਂਗੇ ਵੀ ਇਹ ਨਸ਼ਿਆਂ ਨੂੰ ਤਿਆਗ ਕੇ ਨੌਜਵਾਨ ਪੀੜ੍ਹੀ ਜਿੰਨੀ ਹੈ, ਉਹਨਾਂ ਨੂੰ ਸਾਰੇ ਸ਼ਹੀਦ ਉਧਮ ਸਿੰਘ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ। ਜੈ ਹਿੰਦ, ਜੈ ਭਾਰਤ।